ਹੁਣ ਪਟਿਆਲੇ ਚੋਂ ਭੱਜਦਾ ਕੌਣ ਹੈ ਪਹਿਲਾਂ ਇਹਦਾ ਨਿਬੇੜਾ ਕਰ ਲਈ। ਜੇ ਸਾਨੂੰ ਪਟਿਆਲੇ ਤੋਂ ਜਾਣ ਤੋਂ ਬਾਅਦ ਵੀ ਮੋਦੀ ਬੈਠਾ ਹੋਵੇ, ਅਸੀਂ ਨਾ ਛੱਡ ਦਿਆਂਗੇ। ਅਗਲੇ ਮੁਕਾਬਲਾ ਕਰਕੇ ਉਹ ਰਾਜਾ, ਅਸੀਂ ਸਧਾਰਨ ਲੋਕ ਹਾਂ, ਕਿਉਂਕਿ ਉਹਦੇ ਪੰਡਾਲ 'ਚ ਬੈਠੇ ਉਹਦੇ ਸ਼ਰਧਾਲੂ ਥੋੜੇ ਆ, ਜਿਹੜੇ ਕਿਸੇ ਮਜਬੂਰੀ ਚੋਂ, ਕਿਸੇ ਆਰਥਿਕ ਤੰਗੀਆਂ ਦੀਆਂ ਲੋੜਾਂ ਚੋਂ ਉਹ ਲੋਕ ਆਏ ਐ। ਉਹ ਲੋਕ ਲੰਮਾ ਸਮਾਂ ਨਹੀਂ ਬੈਠਣਗੇ। ਜਣਦੀ ਮੋਦੀ ਨੂੰ ਸ਼ਹਿਰ ਚੋਂ ਬਾਹਰ ਕੱਢ ਕੇ ਹੀ ਆਪਾਂ ਭਰਾਵੋ ਜਾਣਾ ਹੈ। ਸ਼ਹਿਰ ਦੇ ਵਿੱਚ ਦੀ ਵਹੀਕਲਾਂ ਤੇ ਮਾਰਚ ਕਰਦੇ ਆਂ, ਇਕੱਠਾ ਕਾਫਲਾ ਤੁਰੂਗਾ ਆਪਣਾ, ਮੂਹਰੇ ਸੂਬੇ ਵਾਲਿਆਂ ਦੀ ਗੱਡੀ ਹੋਊਗੀ। ਇਦੋਂ ਅਗਲੀ ਗੱਲ ਭਰਾਵੋ, ਤਿਆਰੀ ਛੱਬੀ ਦੀ ਰੈਲੀ ਵਾਸਤੇ ਲੱਗੇ ਹੋਏ ਸੀ ਜਿਹੜੀ ਬਰਨਾਲੇ ਕਰਨੀ ਹੈ, ਸਾਂਝਾ ਇਕੱਠ ਕਰਨਾ ਹੈ। ਅਚਾਨਕ ਮੋਦੀ ਆਉਣ ਦਾ ਪਤਾ ਲੱਗਿਆ ਵੀਹ ਨੂੰ, ਆਪਣੀ ਬਰਨਾਲੇ 'ਚ ਵਧਵੀਂ ਮੀਟਿੰਗ ਸੀ। ਤੁਹਾਨੂੰ ਉਹਦੇ ਕਿਹਾ ਕਿ ਦੋ ਦਿਨ ਤਿਆਰੀ ਕਰ ਲਓ ਮੋਦੀ ਦਾ ਵਿਰੋਧ ਕਰਨ ਦੇ ਵਾਸਤੇ। ਤੁਸੀਂ ਦੋ ਦਿਨਾਂ ਦੇ ਵਿੱਚ ਨੇਰੀਆਂ ਲਿਆਂਦੀਆਂ ਭਰਾਵੋ ਤਿਆਰੀ ਦੀਆਂ। ਅੱਜ ਤੋਂ ਬਾਅਦ ਦੋ ਦਿਨ ਫੇਰ ਸੰਨ ਚ ਬਚਦੇ ਐ। ਐਡਾ ਇਕੱਠ ਕਰਨਾ ਤਾਂ ਕਿ ਸਾਰੀਆਂ ਪਾਰਟੀਆਂ ਦੇ ਦੰਦ ਇਕੱਠੇ ਹੋਣ ਕਿ ਲੋਕ ਤਾਂ ਸਹੀ ਰਾਹ ਪੈ ਰਹੇ ਐ, ਵੋਟਾਂ ਤੋਂ ਝਾਕ ਮੁਕਾ ਰਹੇ ਐ। ਆ ਭਰਾਵੋ ਦਿਖਾਉਣਾ ਪੂਰੀ ਦੁਨੀਆ ਨੂੰ, ਤੇ ਪੂਰੀ ਦੁਨੀਆ ਦੋਨਾਂ ਸਟੇਜਾਂ ਨੂੰ ਵੀ ਲੱਗਿਆਂ ਨੂੰ ਦੇਖ ਰਹੀ ਹੈ ਕਿ ਮੋਦੀ ਕੀ ਬੋਲਦਾ ਹੈ ਤੇ ਇਸ ਪੰਡਾਲ ਦੇ ਬੁਲਾਰੇ ਕੀ ਬੋਲੇ ਐ। ਉਹਨੇ ਕਾਰਪੋਰੇਟਾਂ ਦੀ ਸੇਵਾ ਕਰਨੀ ਹੈ, ਉਹ ਗੱਲਾਂ ਲਿਆਉਣੀ ਹੈ। ਜਿੰਨੇ ਸਬਜ਼ ਬਾਗ ਪਹਿਲਾਂ ਦਿਖਾਏ ਸੀ, ਜਿਵੇਂ ਉਹ ਸਾਰੇ ਖੋਖਲੇ ਹੋ ਗਏ, ਹੁਣ ਉਹਦੇ ਕੋਲ ਦਿਖਾਉਣ ਨੂੰ ਕੁਝ ਨਹੀਂ ਰਿਹਾ। ਕਹਿੰਦਾ ਕੀ ਹੈ ਕਿ ਜਿਹੜਾ ਛੇ ਹਜ਼ਾਰ ਉਹ ਤਾਂ ਜਾਰੀ ਰਹੂਗਾ। ਉਹ ਤੋਂ ਗਾਹਾਂ ਵਾਲੀ ਗੱਲ ਕਹਿੰਦਾ ਕਹਿੰਦਾ ਅੱਤਵਾਦ ਤੇ ਨਕਸਲੀਆਂ ਦੇ ਖਿਲਾਫ ਬਹੁਤ ਸਖਤ ਕਾਰਵਾਈ ਕਰਾਂਗੇ, ਜਿਹਦਾ ਮਤਲਬ ਆਪਦੀ ਸਰਕਾਰ ਬਣਾਈ ਬੈਠਾ ਹੈ। ਹੁਣ ਅੱਤਵਾਦੀ ਕੌਣ ਹੈ? ਉਹ ਤੁਸੀਂ ਹੋ ਜਿਹੜੇ ਦਿੱਲੀ ਘੋਲ ਦੇ ਵਿੱਚ ਸੀ, ਫਤਵੇ ਤੁਹਾਨੂੰ ਦਿੱਤੇ ਐ ਕਿ ਇਹ ਪਾਕਿਸਤਾਨ ਦੇ ਏਜੰਟ ਹੈ, ਇਹ ਨਕਸਲੀ ਹੈ, ਇਹ ਅੱਤਵਾਦੀ ਹੈ, ਇਹ ਦੇਸ਼ ਨੂੰ ਖਿੰਡਾਉਣਾ ਤੋੜਨਾ ਚਾਹੁੰਦੇ ਐ, ਇਹ ਦੋਸ਼ ਲਾਏ ਐ। ਠੀਕ ਹੈ, ਜੇ ਮੋਦੀ ਦੀ ਸਰਕਾਰ ਆਜੂ ਦੇਖ ਲਾਂਗੇ। ਲੋਕਾਂ ਨੇ ਅੰਗਰੇਜ਼ਾਂ ਨੂੰ ਦੇਖਿਆ ਜਿਨ੍ਹਾਂ ਨੇ ਬੈਠਿਆਂ ਨੂੰ ਹਜ਼ਾਰਾਂ ਨੂੰ ਭੁੰਨਤਾ ਸੀ, ਫਿਰ ਅੰਗਰੇਜ਼ ਭੱਜੇ ਕਿਉਂ? ਪਰਦੇ ਦੇ ਪਿੱਛੇ ਕਿਉਂ ਹੋਏ? ਤੁਹਾਨੂੰ ਪਰਦਾ ਵੀ ਨਹੀਂ ਮਿਲਣਾ। ਚੈਲੰਜ ਇਹਨਾਂ ਹਾਕਮਾਂ ਨੂੰ, ਕਿਉਂਕਿ ਜ਼ਬਰ ਦੀ ਇਹੀ ਕਹਾਣੀ ਹੈ, ਕਰਨਾ ਜ਼ਬਰ ਤੇ ਮੂੰਹ ਦੀ ਖਾਣੀ। ਓਨਾ ਚਿਰ ਜ਼ਬਰ ਕਰਦੇ ਰਹਿਣਾ ਜਿੰਨਾ ਚਿਰ ਇਹਨਾਂ ਦਾ ਖਾਤਮਾ ਨਹੀਂ ਹੁੰਦਾ। ਸਾਡੇ ਗੁਰੂ ਪੀਰ ਸਰਾਭੇ ਕਿੰਨੇ ਦੇਸ਼ ਭਗਤ ਬਥੇਰਾ ਕੁਛ ਪਿੰਡਿਆਂ ਤੇ ਹੰਡਾਇਆ, ਅਸੀਂ ਉਹਨਾਂ ਦੇ ਵਾਰਸ ਹਾਂ। ਐਦੋਂ ਪਹਿਲਾਂ ਬਥੇਰਾ ਕੁਛ ਤੁਸੀਂ ਕਰਕੇ ਦੇਖ ਲਿਆ, ਤੁਸੀਂ ਜੋ ਕਰਨਾ ਚਾਹਣਾ ਕਰ ਲਿਓ, ਸਾਡੇ ਲੋਕਾਂ ਨੂੰ ਇਸ ਰਾਹ ਤੋਂ, ਇਨਸਾਫ ਦੇ ਰਾਹ ਤੋਂ ਨਹੀਂ ਮੋੜ ਸਕਦੇ। ਹੁਣ ਜਿਹੜਾ ਵੋਟਾਂ ਦਾ ਪਚੱਤਰ ਸਾਲ ਦਾ ਤੋਰਾ ਤੁਰਿਆ ਹੁੰਦਾ ਹੈ, ਠੀਕ ਹੈ, ਪਹਿਲਾਂ ਬਹੁਤ ਵੱਡੇ ਲੋਕਾਂ ਨੂੰ ਭੁਲੇਖਾ ਸੀ ਵੀ ਵੋਟ ਤਾਂ ਮਰੇ ਦੀ ਨਹੀਂ ਪੈਂਦੀ, ਜਿਉਂਦੇ ਨੇ ਤਾਂ ਵੋਟ ਪਾਉਣੀ ਹੁੰਦੀ ਹੈ। ਹੁਣ ਇਹ ਗੱਲ ਜਿਹੜੇ ਸਾਡੇ ਆਗੂਆਂ ਨੂੰ, ਵਰਕਰਾਂ ਨੂੰ ਸਮਝ ਆਈ ਹੈ, ਉਹ ਤਾਂ ਵੋਟ ਪਾਉਣ ਜਾਂਦੇ ਹੀ ਨਹੀਂ, ਨਾ ਉਹ ਨੋਟਾ ਦਾ ਦੱਬਦੇ ਐ। ਨੋਟਾ ਦਾ ਬਟਨ ਦੱਬਣਾ ਵੀ ਵੀ ਸਾਡੇ ਆ ਕੈਂਡੀਡੇਟ ਨਹੀਂ ਪਸੰਦ, ਜਿਹਦਾ ਮਤਲਬ ਵਿਧਾਨ ਸਭਾਵਾਂ ਦਾ, ਲੋਕ ਸਭਾਵਾਂ ਦਾ ਜਿਹੜਾ ਬਣਿਆ ਹੋਇਆ ਸੰਸਥਾ ਉਹ ਤਾਂ ਠੀਕ ਹੈ। ਅਸੀਂ ਇਹਨਾਂ ਦੋਨਾਂ ਨੂੰ ਰੱਦ ਕਰਦੇ ਹਾਂ ਮੁੱਢ ਤੋਂ ਕਿ ਜਦੋਂ ਦੀਆਂ ਇਹ ਬਣੀਆਂ ਅੰਗਰੇਜ਼ਾਂ ਦੇ ਜਾਣ ਤੋਂ ਬਾਅਦ ਅੰਗਰੇਜ਼ਾਂ ਦੀ ਛਤਰ ਛਾਇਆ ਹੇਠ ਹੀ ਬਣੀ ਹੈ, ਉਦੋਂ ਤੋਂ ਲੈ ਕੇ ਸਾਰੇ ਫੈਸਲੇ ਚੱਕ ਲਓ ਇਹਨਾਂ ਦੇ, ਸਾਡੇ ਲੋਕ ਵਿਰੋਧੀ ਫੈਸਲੇ ਐ, ਉਹਨਾਂ ਲੋਕ ਵਿਰੋਧੀ ਫੈਸਲਿਆਂ ਦਾ ਸਿੱਟਾ ਹੈ ਕਿ ਉਹਨੇ ਭਰਾਵੋ ਸਾਡੇ ਸਿਰ ਤੇ ਬਾਲ ਨਹੀਂ ਜਿੰਨਾ ਕਰਜ਼ਾ ਚੜਾਤਾ। ਉਸ ਕਰਜ਼ੇ ਦੇ ਕਰਕੇ ਸਾਡੇ ਗਲਾਂ 'ਚ ਉਹ ਫਾਹੀਆਂ ਪਈਆਂ, ਸਲਫਾਸਾਂ ਖਾਧੀਆਂ। ਪੰਜਾਬ ਦੇ ਵਿੱਚੋਂ ਵੀ ਦੋ ਡੇਢ ਲੱਖ ਦੀ ਗਿਣਤੀ ਹੋ ਗਈ ਹੈ। ਖੁਦਕਸ਼ੀਆਂ ਦੀ ਭੇਟ ਚੜੇ ਆ। ਇਹਨਾਂ ਦੀਆਂ ਨੀਤੀਆਂ ਦਾ ਸਿੱਟਾ ਹੈ ਕਿ ਸਾਡੇ ਨੌਜਵਾਨਾਂ ਦੇ ਬਾਹਾਂ 'ਚ ਸਰਿੰਜਾਂ ਰਹਿਣ ਲੱਗ ਗਈਆਂ। ਇਹ ਭਰਾਵੋ ਆਈਂ ਰਹਿਣਗੀਆਂ, ਜਿਹਦੀ ਮਰਜ਼ੀ ਸਰਕਾਰ ਆ ਜੇ, ਵਾਅਦੇ ਜੋ ਮਰਜ਼ੀ ਕਰ ਲੈਣ। ਇਹ ਵੋਟਾਂ ਦਾ ਪ੍ਰਬੰਧ ਸਾਡੇ ਲੋਕਾਂ ਤੇ ਬਹੁਤ ਗੰਭੀਰ ਹਮਲਾ ਹੈ। ਸਾਨੂੰ ਜਾਤ ਦੇ ਆਧਾਰ ਤੇ ਪਾੜਦਾ ਹੈ, ਸਾਨੂੰ ਧਰਮਾਂ ਦੇ ਆਧਾਰ ਤੇ ਪਾੜਦਾ, ਇਲਾਕਿਆਂ ਦੇ ਆਧਾਰ ਤੇ ਪਾੜਦਾ ਹੈ। ਤੇ ਮੋਦੀ ਦਾ ਤਾਂ ਇਹ ਰੱਥ ਫੜਿਆ ਹੋਇਆ ਕਿ ਹਿੰਦੂ ਜਿਹੜਾ ਸਥਾਨ ਹੈ, ਇਹ ਹਿੰਦੂ ਰਾਸ਼ਟਰ ਬਣਾ ਕੇ ਰਹਿਣਾ ਹੈ, ਇੱਕ ਧਰਮ ਦਾ ਰਾਜ ਕਰਨਾ ਹੈ, ਦੂਜੇ ਧਰਮਾਂ ਦੇ ਉਹਦੇ ਗੁਲਾਮ ਹੋ ਕੇ ਰਹਿ ਪੜ ਜੇ ਰਹਿਣਾ ਹੈ। ਆਹ ਫੈਸਲਾ ਉਹਦਾ, ਉਸੇ ਫੈਸਲੇ ਕਰਕੇ ਦੰਗੇ ਹੋ ਰਹੇ ਹੈ, ਉਸੇ ਫੈਸਲੇ ਕਰਕੇ ਦਲਿਤਾਂ ਨੂੰ ਮਾਰਿਆ ਜਾ ਰਿਹਾ ਹੈ। ਬਹਾਨਾ ਬਣਾਇਆ ਕਿ ਇਹ ਗਊ ਦਾ ਮਾਸ ਲਾਹੁੰਦੇ ਸੀ। ਉਹ ਮਰੀ ਗਊ ਦਾ ਮਾਸ ਹੀ ਲਾਹੁਣਾ ਹੁੰਦਾ। ਸਾਡੇ ਉਹ ਦਲਿਤ ਕੁੱਟ-ਕੁੱਟ ਮਾਰੇ ਐ। ਉਹਨਾਂ ਨੂੰ ਅਧਿਕਾਰ ਨਹੀਂ ਕਿ ਘੋੜੇ ਤੇ ਚੜ੍ਹ ਕੇ ਸਵਾਰੀ ਕਰ ਲੈਣ। ਉਹ ਪਿਛਲਾ ਰਾਜ ਲਿਆਉਣਾ ਚਾਹੁੰਦੇ ਐ। ਜਦੋਂ ਦਲਿਤਾਂ ਦੇ ਮੂਹਰੇ ਬੰਨ੍ਹਿਆ ਹੁੰਦਾ ਸੀ, ਪਿੱਛੇ ਮੋੜੀ ਬੰਨ੍ਹੀ ਹੁੰਦੀ ਸੀ ਕਿ ਇਹ ਐਡੇ ਭ੍ਰਿਸ਼ਟ ਐ, ਇਹਨਾਂ ਦੀ ਪੈਰ ਦੇ ਜੇ ਪੈਰ ਟਿਕ ਪਤਾ ਨਹੀਂ ਕੀ ਹੋ ਜੂ। ਥੱਲੇ ਥੁੱਕ ਨਹੀਂ ਸੀ ਸਕਦੇ ਧਰਤੀ ਤੇ। ਉਸ ਰਾਜ ਨੂੰ ਲਿਆਉਣਾ ਚਾਹੁੰਦੇ ਆ ਧਰਮ ਦੇ ਆਧਾਰ ਤੇ। ਜੇ ਐਡਾ ਵੱਡਾ ਮਾੜਾ ਰਾਜ ਹੈ ਤੇ ਵੋਟਾਂ ਸਾਨੂੰ ਪਾੜਦੀਆਂ, ਫਿਰ ਭਾਈ ਉੱਲੂ ਕਿਹਦਾ ਸਿੱਧਾ ਹੋ ਗਿਆ? ਪਚੱਤਰ ਸਾਲ ਹੋ ਗਏ ਉਹਨਾਂ ਨੇ ਆਪਦਾ ਉੱਲੂ ਸਿੱਧਾ ਕੀਤਾ ਹੈ। ਹਾਕਮਾਂ ਦੀਆਂ ਅੱਡੋ ਅੱਡੀ ਪਾਰਟੀਆਂ, ਕੌਣ ਕੁਰਸੀ ਤੇ ਪਹੁੰਚੇ, ਸੱਚੇ ਇਹਨਾਂ ਦਾ ਇੱਟ ਕੁੱਤੇ ਦਾ ਵੈਰ ਹੈ।
ਹੁਣ ਉਹ ਲੜਨ ਡਾਂਗੋ ਸੋਟੀ ਹੋਣ, ਗੋਲੋ ਗੋਲੀਏ ਹੋਣ, ਰਾਜ ਤੇ ਪਹੁੰਚਣ ਦੀ ਖਾਤਰ ਉਹ ਕਹਿੰਦੇ ਇਹਦੇ ਨਾਲ ਰਾਜ ਬਾਹਲਾ ਚਿਰ ਨਹੀਂ ਚੱਲਣਾ। ਫਿਰ ਰਾਜ ਦਾ ਲੰਮਾ ਉਮਰ ਕਰਨ ਵਾਸਤੇ ਆ ਵੋਟਾਂ ਦਾ ਰਾਹ ਕੱਢਿਆ। ਆਪਦੀ ਲੜਾਈ ਮੁਕਾ ਲਈ ਤੇ ਲੋਕਾਂ ਦੇ ਵਿੱਚ ਲੜਾਈ ਪਾਤੀ। ਤੇ ਜਿਹੜੇ ਲੋਕਾਂ ਨੂੰ ਹਜੇ ਵੀ ਭਰਮ ਹੈ ਕਿ ਨਹੀਂ ਵੋਟਾਂ ਨਾਲ ਕੋਈ ਚੰਗੇ ਆ ਸਕਦੇ ਐ, ਸਾਡਾ ਦਾਅਵਾ ਹੈ ਸੌ ਪਰਸੈਂਟ ਤੋਂ ਵੀ ਵੱਧ ਕਿ ਨਾ ਇਹ ਤੋਂ ਪਹਿਲਾਂ ਵੋਟਾਂ ਨਾਲ ਚੰਗਾ ਕੋਈ ਆਇਆ ਤੇ ਨਾ ਗਾਹਾਂ ਨੂੰ ਆਉਣਾ ਹੈ। ਅਮਲ ਇਹ ਹੈ ਕਿ ਜਿਹੜੇ ਆਏ ਉਹਨਾਂ ਨੇ ਪਹਿਲਾਂ ਵਾਲਿਆਂ ਨੂੰ ਚੰਗਾ ਕਹਾਇਆ। ਕਾਂਗਰਸ ਨੇ ਅੰਗਰੇਜ਼ਾਂ ਨੂੰ ਚੰਗਾ ਕਹਾਤਾ ਸੀ। ਇਦੋਂ ਗਾਹਾਂ ਵਾਲੇ ਜਿਹੜੇ ਆਉਣਗੇ, ਮੋਦੀ ਰਹਿ ਜੇ ਬਦਲ ਕੇ ਆ ਜਾਣ, ਬਦਲ ਕੇ ਆਏ ਮੋਦੀ ਨੂੰ ਚੰਗਾ ਕਹਾਉਣਗੇ ਤੁਹਾਡੇ ਮੂੰਹੋਂ। ਆਹ ਦਸਤੂਰ ਚੱਲ ਰਿਹਾ ਹੈ। ਹੁਣ ਭਰਾਵੋ ਵੋਟਾਂ ਨਾਲ ਉਹ ਹਾਲਤ ਪੈਦਾ ਹੁੰਦੀ ਹੈ ਕਿ ਤੁਹਾਡੇ ਘਰੇ ਬਹੁਤ ਸੜੀ ਹੋਈ ਰਜਾਈ ਪਈ ਹੈ, ਉਹਦੇ ਭਾਈ ਜੇ ਤੁਸੀਂ ਫੁੱਲਾਂ ਵਾਲਾ ਗਲਾਫ ਚੜਾ ਦਿਓ, ਉਹ ਜੋ ਮੁਸਕ ਮਾਰਨੋਂ ਹਟ ਜੂ। ਆ ਜਿਹੜਾ ਵੋਟਾਂ ਵਾਲਾ ਪ੍ਰਬੰਧ, ਜਿਹੜਾ ਪੂਰਾ ਪ੍ਰਬੰਧ ਆ, ਉਹਦੇ ਉੱਤੇ ਗਲਾਫ ਹੈ। ਅਸਲ ਰਾਜ ਕੀ ਹੈ, ਜਿਹਨੂੰ ਅਸੀਂ ਪੱਕੀ ਸਰਕਾਰ ਦਾ ਨਾਂ ਵੀ ਦੇ ਸਕਦੇ ਹਾਂ, ਜਿਹੜੀ ਬਦਲਦੀ ਨਹੀਂ। ਸੰਤਾਲੀ ਤੋਂ ਬਾਅਦ ਉਹੀ ਪੁਲਿਸ ਹੈ, ਉਹੀ ਫੌਜ ਹੈ, ਉਹੀ ਕੋਰਟ ਕਚਹਿਰੀ ਹੈ। ਜਿਹੜਾ ਭਗਵੰਤ ਮਾਨ ਵੀ ਕਹਿੰਦਾ ਸੀ ਵੀ ਉਹੀ ਪੁਲਿਸ ਉਹੀ ਡੰਡਾ, ਹੁਣ ਇਹ ਪੁਲਿਸ ਤੇ ਡੰਡਾ ਬਦਲ ਗਿਆ। ਨਾ ਇਹ ਬਦਲਿਆ, ਨਾ ਇਹਨੇ ਬਦਲਣਾ। ਹੁਣ ਤਾਂ ਇੱਥੋਂ ਤੱਕ ਕਿ ਮੋਦੀ ਸਰਕਾਰ ਨੇ ਕੋਰਟਾਂ ਵਾਲੇ ਵੀ ਨੰਗੇ ਕਰਤੇ। ਦਿੱਲੀ ਦੰਗੇ ਹੋਏ, ਸਰੇਆਮ ਮੁਸਲਮਾਨਾਂ ਦਾ ਕਤਲੇਆਮ ਕੀਤਾ। ਹਾਈ ਕੋਰਟ ਦੇ ਜੱਜ ਨੇ ਫੈਸਲਾ ਕੀਤਾ, ਉਹ ਵੀਡੀਓ ਦੇਖ ਕੇ ਇਹਨਾਂ ਦੇ ਨੁਮਾਇੰਦੇ ਨੂੰ ਵੀ ਫੜ ਕੇ ਅੰਦਰ ਕਰੋ ਤੇ ਪਰਚਾ ਦਰਜ ਕਰੋ। ਵਾਪਰਿਆ ਕੀ? ਨੂੰ ਬਦਲ ਕੇ ਉਹ ਚੰਡੀਗੜ੍ਹ ਭੇਜਤਾ। ਆਹ ਹਾਲ ਆ ਕੋਰਟਾਂ ਦਾ। ਹੁਣ ਤਾਂ ਭਰਾਵਾ ਸੁਪਰੀਮ ਕੋਰਟ ਦੇ ਜੱਜ ਵੀ ਕੀ ਜਾਂਦੇ ਆ। ਇਹਨੂੰ ਇਨਸਾਫ ਦੇ ਮੰਦਰ ਕਹੀਏ।
ਜਣ ਦੀ ਗੱਲ ਸੜ ਚੁੱਕਿਆ ਭਰਾਵੋ, ਆਈ ਟੋਟਲ ਅਫਸਰਸ਼ਾਹੀ ਹੈ, ਕਿਸੇ ਮਹਿਕਮੇ ਦੀ ਹੈ। ਜਦੋਂ ਤੁਹਾਡਾ ਇਕੱਠ ਵੱਜਦਾ ਹੈ, ਉਹ ਤਾਂ ਉਹ ਵੀ ਕਹਿੰਦੇ ਅਸੀਂ ਕਿਸਾਨਾਂ ਦੇ ਪੁੱਤ ਹੀ ਹਾਂ। ਉਹ ਭਾਈ ਜੇ ਤੁਸੀਂ ਕਿਸਾਨਾਂ ਦੇ ਪੁੱਤੋਂ ਅਮਲ ਤਾਂ ਦਿਖਾ ਦਿਓ, ਕਿਸਾਨਾਂ ਦੇ ਪੱਖ ਦੀ ਕੋਈ ਗੱਲ ਤਾਂ ਦਿਖਾ ਦਿਓ। ਤੁਸੀਂ ਬਿਨ ਵਜ੍ਹਾ ਸਾਡੇ ਤੇ ਲਾਠੀ ਚਾਰਜ ਕਰਦੇ ਹੋ, ਫੜ ਕੇ ਜੇਲ੍ਹਾਂ ਚਲੇ ਜਾਂਦੇ ਹੋ। ਆਹ ਤੁਹਾਡਾ ਦਸਤੂਰ ਹੈ ਤੇ ਕੋਰਟਾਂ ਅੱਖਾਂ ਮੀਚ ਕੇ ਸਜ਼ਾ ਕਰਦੀਆਂ। ਇਹ ਅੰਨਾ ਰਾਜ ਨਹੀਂ। ਜਿਹੜੇ ਬੁੱਧੀਜੀਵੀ ਆ ਕਲਮ ਨਾਲ ਲਿਖਦੇ ਐ, ਉਹਨਾਂ 'ਚ ਬਾਬਾ ਸਾਈਂ ਐ, ਨੱਬੇ ਪਰਸੈਂਟ ਅਪਾਹਜ ਹੈ, ਜਣ ਦੀ ਆਪ ਉਹ ਤੁਰ ਫਿਰ ਨਹੀਂ ਸਕਦਾ। ਉਹਨੂੰ ਜਿਹੜੀਆਂ ਰੋਜ਼ ਦੀਆਂ ਸਰੀਰਕ ਪ੍ਰਕਿਰਿਆ ਦੀ ਲੋੜ ਹੈ, ਉਹਦੇ ਨਾਲ ਸਹਾਇਕ ਹੁੰਦਾ ਕੋਈ ਲਿਖਦਾ ਲੋਕਾਂ ਦੇ ਹੱਕ, ਉਹਨੂੰ ਫੜ ਕੇ ਅੰਦਰ ਕੀਤਾ ਹੋਇਆ ਹੈ। ਇਹ ਬੁੱਧੀਜੀਵੀ ਹੋਰ ਫੜ ਕੇ ਅੰਦਰ ਕੀਤੇ ਐ। ਡਰਦੇ ਕਿੰਨੇ ਐ? ਕਹਿੰਦੇ ਕਲਮ ਤਾਂ ਤੋਪ ਨਾਲੋਂ ਵੀ ਭੈੜੀ ਐ, ਇਹ ਤਾਂ ਲੋਕਾਂ ਨੂੰ ਜਗਾ ਦਿੰਦੀ ਐ ਤੇ ਜਾਗੇ ਹੋਏ ਲੋਕ ਬੰਬ ਬਣ ਜਾਂਦੇ ਆ। ਹੁਣ ਭਾਈ ਤੁਸੀਂ ਉਹਨਾਂ ਨੂੰ ਅੰਦਰ ਕਰਕੇ ਲੋਕਾਂ ਨੂੰ ਜਾਗਣੋਂ ਉਠਾ ਦਿਓਗੇ। ਅਸੀਂ ਲੱਗੇ ਹੋਏ ਆ, ਤੁਹਾਡਾ ਅਮਲ ਹੀ ਸਿਖਾਈ ਜਾਂਦਾ ਲੋਕਾਂ ਨੂੰ। ਤਾਂ ਜਿਹੜੇ ਤੁਸੀਂ ਵਾਅਦੇ ਕਰਦੇ ਹੋ, ਸਾਰਾ ਕੁਝ ਉਦੋਂ ਉਲਟ ਹੁੰਦਾ ਹੈ। ਮਹੀਨੇ ਦੋ ਮਹੀਨਿਆਂ 'ਚ ਲੋਕਾਂ ਦੀ ਆਸ ਟੁੱਟ ਜਾਂਦੀ ਹੈ। ਆ ਪੰਜਾਬ ਸਰਕਾਰ ਤੇ ਵੱਜੀ ਟੁੱਟੀ ਪਈ ਹੈ। ਬਹੁਤ ਵੱਡੀ ਆਸ ਲੱਗਦੀ ਸੀ ਲੋਕਾਂ ਨੂੰ, ਇਨਕਲਾਬ ਦੇ ਨਾਅਰੇ ਦਿੰਦਾ ਸੀ ਭਗਵੰਤ ਮਾਨ, ਤਾਂ ਨਿਬੜਿਆ ਕੀ ਹੈ? ਤੁਹਾਡੇ ਸਾਹਮਣੇ ਅਮਲ ਹੈ। ਹੁਣ ਜਿਹੜਾ ਇਹ ਪ੍ਰਬੰਧ ਹੈ, ਜਿਹੜਾ ਵੋਟਾਂ ਨਾਲ ਨਹੀਂ ਬਦਲਦਾ। ਜੇ ਇੱਥੇ ਜਮਹੂਰੀਅਤ ਹੋਵੇ, ਫਿਰ ਲੋਕ ਫੈਸਲਾ ਕਰਨ ਵੀ ਇੱਥੇ ਜੱਜ ਕਿਹੜਾ ਚਾਹੀਦਾ ਹੈ, ਲੋਕ ਫੈਸਲਾ ਕਰਨ ਇੱਥੇ ਡੀਸੀ ਕਿਹੜਾ ਚਾਹੀਦਾ ਹੈ, ਲੋਕ ਫੈਸਲਾ ਕਰਨ ਇੱਥੇ ਐਸਐਸਪੀ ਕਿਹੜਾ ਚਾਹੀਦਾ ਹੈ। ਕਰਾਓ ਚੋਣਾਂ ਉਹਨਾਂ ਦੀਆਂ। ਜੇ ਜਮਹੂਰੀਅਤ ਹੈ, ਆ ਜਿਹੜੀਆਂ ਤੁਹਾਡੀਆਂ ਨੀਤੀਆਂ ਲਿਆਂਦੀਆਂ ਜਿਹਦੇ ਨਾਲ ਤੁਸੀਂ ਕਹਿੰਦੇ ਦੇਸ਼ ਵਿਕਾਸ ਕਰੂ, ਅਸੀਂ ਵੀ ਆ ਜਾਂਦੇ ਹਾਂ ਚੋਣ ਮੈਦਾਨ 'ਚ, ਤਰੋ ਸੰਦੂਖੜੀ ਇਸ ਗੱਲ ਵਾਸਤੇ ਕਿ ਕੌਣ ਕਾਰਪੋਰੇਟਾਂ ਦੇ ਹੱਕ 'ਚ ਹੈ, ਕੌਣ ਵਿਰੋਧ 'ਚ ਹੈ। ਤੁਹਾਡੀਆਂ ਸਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ।
ਰਾਜ ਤਾਂ ਡਾਂਗ ਦੇ ਜ਼ੋਰ ਹੁੰਦਾ ਹੈ ਤੇ ਹੁੰਦੇ ਐ। ਆ ਮਸ਼ੀਨਾਂ ਲਿਆਂਦੀਆਂ, ਬਹੁਤ ਵੱਡਾ ਰੌਲਾ ਹੈ, ਵਿਰੋਧੀਆਂ ਪਾਰਟੀਆਂ ਨੇ ਪਾਇਆ। ਫਿਰ ਭਾਈ ਤੁਸੀਂ ਪਰਚਿਆਂ ਦੇ ਵੋਟ ਕਿਉਂ ਨਹੀਂ ਕਰਾਉਂਦੇ ਜੇ ਤੁਸੀਂ ਐਡੇ ਇਨਸਾਫ ਵਾਲੇ ਹੋ? ਹੁਣ ਜਿਹੜੇ ਚੋਣ ਕਮਿਸ਼ਨ ਹੈ, ਪਹਿਲਾਂ ਇੱਕ ਵਿਰੋਧੀ ਪਾਰਟੀ ਦਾ ਹੁੰਦਾ, ਇੱਕ ਮੌਕੇ ਦੀ ਸਰਕਾਰ ਦਾ ਹੁੰਦਾ, ਇੱਕ ਸੁਪਰੀਮ ਕੋਰਟ ਦਾ ਨੁਮਾਇੰਦਾ ਹੁੰਦਾ। ਉਹ ਫੈਸਲਾ ਕਰਦੇ ਸੀ ਕਿ ਚੋਣ ਅਫਸਰ ਕੌਣ ਲਾਉਣੇ ਆ। ਜਦ ਦੀ ਕਾਨੂੰਨ ਬਣਾ ਕੇ ਬਦਲਤਾ, ਉਹਦੇ ਹੱਥ 'ਚ ਲੈ ਲਿਆ। ਚੋਣ ਅਫਸਰ ਹੈ ਉਹ ਭਾਰਤੀ ਜਨਤਾ ਪਾਰਟੀ ਦੇ ਹੈ, ਉਹ ਤਾਂ ਜੋ ਮਰਜ਼ੀ ਕਰਨ, ਜਿਵੇਂ ਮਰਜ਼ੀ ਲੰਘਣਾ ਕਰਨ, ਜਿਵੇਂ ਮਰਜ਼ੀ ਰੁਪਈਏ ਵੰਡਣ, ਧੱਕਾ ਕਰਨ, ਮਸ਼ੀਨਾਂ 'ਚ ਕੁਛ ਮਰਜ਼ੀ ਕਰਨ, ਕਿਉਂਕਿ ਜਦੋਂ ਉਹਨਾਂ ਨੂੰ ਪੁੱਛਣ ਵਾਲੇ ਕੋਈ ਨਹੀਂ। ਤੇ ਜੇ ਕੋਈ ਭਾਈ ਇੰਨੇ ਧੱਕੇ ਨਾਲ ਸਰਕਾਰ ਬਣ ਜਾਓ, ਕਹੇ ਅਸੀਂ ਲੋਕਾਂ ਦੀ ਆ, ਲੋਕ ਮੰਨ ਲੈਣਗੇ। ਹੁਣ ਇਹਦੇ ਬਦਲ 'ਚ ਜਿਹੜਾ ਇੰਡੀਆ ਗੱਠਜੋੜ ਬਣਿਆ, ਉਹਦੇ ਜਿਹੜੀ ਕਾਂਗਰਸ ਪਾਰਟੀ ਹੈ ਉਹਨੇ ਲੋਕਾਂ ਨਾਲ ਵਾਅਦੇ ਕੀਤੇ ਹੈ। ਪੰਜਾਬ ਦੇ ਜਿਹੜੇ ਕਾਂਗਰਸੀ ਉਹ ਤਾਂ ਵਾਅਦੇ ਦੱਸਦੇ ਹੀ ਨਹੀਂ। ਵਾਅਦੇ ਕੀ ਹੈ? ਹਰ ਇੱਕ ਪਰਿਵਾਰ ਚੋਂ ਇੱਕ ਔਰਤ ਸਾਂਟਾਂ ਨੂੰ ਲੱਖ ਰੁਪਇਆ ਦੇਵਾਂਗੇ ਸਾਲ ਦਾ, ਪੱਚੀ ਹਜ਼ਾਰ ਨੌਜਵਾਨਾਂ ਨੂੰ ਨੌਕਰੀ ਦੇਵਾਂਗੇ, ਕਰਜ਼ੇ ਤੇ ਝਰੀਟ ਵੱਜੂਗੀ, ਐਮਐਸਸੀ ਸਾਰੀਆਂ ਫਸਲਾਂ ਤੇ ਉਹ ਕਾਨੂੰਨੀ ਗਰੰਟੀ ਹੋ ਖਰੀਦ ਕਰਨ ਦੀ। ਲਈਏ ਭਰੋਸਾ ਇਸ ਗੱਲ ਤੇ, ਜਣ ਦੀ ਗੱਦੀ ਤੇ ਪਹੁੰਚਣ ਖਾਤਰ ਕੋਈ ਪਰਵਾਹ ਨਹੀਂ ਕਿ ਕੀ ਗੱਪ ਮਾਰਦੇ ਆ, ਗੱਦੀ ਮਿਲਣੀ ਚਾਹੀਦੀ, ਕੁਛ ਹੀ ਕਹਿਣਾ ਪੈ ਜੇ। ਇਸ ਕਰਕੇ ਭਰਾਵੋ, ਬਹੁਤ ਗਿਣਤੀ ਤੁਸੀਂ ਸਿੱਖ ਤੋਂ ਜਿਹੜੇ ਚ ਆਏ ਹੋ, ਪਰ ਜਿੰਨੇ ਕੁ ਆਪਾਂ ਸਿੱਖ ਤਾਂ ਇਹ ਆਟੇ ਚੋਂ ਨੂਣ ਹੀ ਬਣਦੇ ਆ, ਪੂਰਾ ਆਟਾ ਨਹੀਂ ਬਣਦੇ ਜੇ ਕਹਿਣਾ ਹੋਵੇ। ਪੰਜਾਬ ਦੀ ਗਿਣਤੀ ਵੀ ਸਾਢੇ ਤਿੰਨ ਕਰੋੜ ਤੋਂ ਟੱਪ ਚੁੱਕੀ ਹੈ। ਸਾਰੀਆਂ ਜਥੇਬੰਦੀਆਂ ਲੱਗ ਜੀਏ, ਕਿੰਨਾ ਇਕੱਠ ਕਰੋਗੇ? ਵੱਧ ਤੋਂ ਵੱਧ ਲੱਖ ਦਾ। ਹੁਣ ਲੱਖ ਦਾ ਇੱਕ ਕਰੋੜ ਦਾ ਇੱਕ ਪਰਸੈਂਟ ਬਣਿਆ ਤੇ ਢਾਈ ਕਰੋੜ ਦੀ ਆਬਾਦੀ ਹੋਰ ਪਈ ਹੈ। ਜਦ ਇੱਕ ਪਰਸੈਂਟ ਦਾ ਤੀਜਾ ਹਿੱਸਾ ਸਾਰੀਆਂ ਜਥੇਬੰਦੀਆਂ 'ਚ ਰਲ ਕੇ ਕਰੋ। ਹੁਣ ਉਹਨਾਂ ਜਥੇਬੰਦੀਆਂ 'ਚ ਬਹੁਤੀਆਂ ਜਥੇਬੰਦੀਆਂ ਨਾਅਰਾ ਹੈ ਕਿ ਮੋਦੀ ਨੂੰ ਹਰਾ ਦਿਓ, ਜਿਹੜਾ ਮੋਦੀ ਦੀ ਕੈਂਡੀਡੇਟ ਨੂੰ ਹਰਾ ਸਕਦਾ ਉਹਨੂੰ ਜਿਤਾ ਦਿਓ। ਇਹਦਾ ਮਤਲਬ ਲੋਕਾਂ ਦਾ ਘੋਲਾਂ ਤੋਂ ਵਿਸ਼ਵਾਸ ਹਟਾ ਕੇ ਪਾਰਲੀਮੈਂਟ ਤੇ ਬਣਾਉਣੇ ਹੋ। ਜਿਹੜਾ ਲੋਕਾਂ ਦਾ ਘੋਲਾਂ ਤੇ ਵਿਸ਼ਵਾਸ ਬੱਝਿਆ ਦਿੱਲੀ ਘੋਲ ਦੇ ਵਿੱਚ, ਜਿਹਦੇ ਚ ਉਹ ਅਸੂਲ ਲਾਗੂ ਕੀਤੇ ਕਿ ਕਿਸੇ ਪੋਲੀਟੀਕਲ ਦੇ ਪਾਰਟੀ ਦੇ ਲੀਡਰ ਨੂੰ ਨੇੜੇ ਨਹੀਂ ਲੱਗਣ ਦਿੱਤਾ, ਕਿਸੇ ਇੱਕ ਧਰਮ ਦਾ ਬੋਲਬਾਲਾ ਨਹੀਂ ਹੋਣ ਦਿੱਤਾ, ਕਿਸੇ ਇੱਕ ਜਾਤ ਦਾ ਨਹੀਂ ਹੋਣ ਦਿੱਤਾ, ਕਿਸੇ ਇੱਕ ਸਟੇਟ ਦਾ ਨਹੀਂ ਹੋਣ ਦਿੱਤਾ। ਉਹ ਭਾਈ ਤਾਂ ਉਹ ਅੰਦੋਲਨ ਜਿੱਤਿਆ ਗਿਆ। ਸਾਡੇ ਵਿੱਚੋਂ ਹੀ ਬਥੇਰੀਆਂ ਤਾਕਤਾਂ ਜ਼ੋਰ ਲਾਉਂਦੀਆਂ ਸੀ ਕਿ ਪੰਜਾਬ ਦੇ ਵੱਧ ਅਧਿਕਾਰਾਂ ਦੀ ਗੱਲ ਨਹੀਂ ਕਰਦੇ, ਖਾਲਿਸਤਾਨ ਦੀ ਗੱਲ ਨਹੀਂ ਕਰਦੇ, ਜਿਹਦਾ ਮਤਲਬ ਘੋਲ ਨੂੰ ਲੀਹ ਤੋਂ ਲਾਉਣ ਦਾ ਮਸਲਾ ਸੀ। ਵੱਡੇ ਗਿਣਤੀ 'ਚ ਦੋਸ਼ ਲੱਗੇ ਐ। ਉਹਨਾਂ ਸਾਰਿਆਂ ਦੇ ਬਾਵਜੂਦ ਨਾ ਅਸੀਂ ਆਪਦੀ ਲੀਹ ਤੋਂ ਹਿੱਲਿਆ, ਨਾ ਭੜਕਾਟ ਚ ਆਏ ਆ। ਮੋਦੀ ਨੂੰ ਸਿੱਟਿਆ ਮੂੰਹ ਦੇ ਮੂੰਹ, ਪਰ ਰਾਜਨੀਤੀ ਤਾਂ ਉਹੀ ਹੈ, ਉਹੀ ਰਾਜਨੀਤੀ ਭਗਵੰਤ ਮਾਨ ਦੀ ਹੈ। ਜਿਹੜੇ ਪਾਰਟੀ ਦੇ ਲੀਡਰ ਹੁਣ ਕਹਿੰਦੇ ਕਾਂਗਰਸ ਚੋਂ ਲਗਭਗ ਪਚਾਸੀ ਹੈ ਜਿਹੜੇ ਭਾਰਤੀ ਜਨਤਾ ਪਾਰਟੀ ਜਾ ਵੜਿਆ, ਉਹਨਾਂ ਪਚਾਸੀਆਂ ਨੂੰ ਕਹਿੰਦੇ ਟਿਕਟਾਂ ਵੀ ਮਿਲ ਗਈਆਂ, ਗਏ ਤਾਂ ਪਤਾ ਨਹੀਂ ਹੋਰ ਕਿੰਨੇ ਹੋਣਗੇ। ਹੁਣ ਇਹਨੂੰ ਭਾਈ ਕਾਂਗਰਸ ਕਹੀਏ ਕਿ ਭਾਰਤੀ ਜਨਤਾ ਪਾਰਟੀ ਕਹੀਏ, ਇਹੀ ਹਾਲ ਆ ਸਾਰਿਆਂ ਦਾ। ਇਸ ਕਰਕੇ ਕੋਈ ਫਰਕ ਨਹੀਂ ਇਹਨਾਂ ਨੂੰ। ਜੇ ਪਿੰਡ ਦੇ ਇਸ ਸਾਈਡ ਤੇ ਖੇਤੀ ਕਰਦੇ ਆ, ਇੱਧਰ ਨਾ ਠੇਕੇ ਤੇ ਮਿਲੀ ਆਪਾਂ ਉਧਰ ਲੈ ਲਈ, ਕਿੱਤਾ ਉਹੀ ਕਰਦੇ ਆ ਆਪਾਂ ਖੇਤੀ ਵਾਲਾ, ਆਪਾਂ ਨੂੰ ਤਾਂ ਕੋਈ ਬਹੁਤ ਉੱਪਰੀ ਗੱਲ ਹੈ ਹੈ ਕਿਉਂਕਿ ਸਾਰਿਆਂ ਨੇ ਉਹ ਨੀਤੀਆਂ ਲਾਗੂ ਕਰ ਸੋਚਣਾ ਕਰਦੇ ਐ। ਇਹ ਨਹੀਂ ਕਹਿੰਦੇ ਵੀ ਤੁਹਾਡੀਆਂ ਨੀਤੀਆਂ ਗਲਤ ਐ, ਅਸੀਂ ਡਬਲ ਟੀ ਓ ਚੋਂ ਬਾਹਰ ਆਵਾਂਗੇ, ਅਸੀਂ ਜਿਹੜੀਆਂ ਸੰਧੀਆਂ ਬਾਹਰਲਿਆਂ ਨਾਲ ਹੋਈਆਂ ਉਹ ਸੰਧੀਆਂ ਤੋੜਾਂਗੇ, ਇਹ ਨਹੀਂ ਕਹਿੰਦੇ। ਕਹਿੰਦੇ ਥੋਥੋਂ ਸਹੀ ਨਹੀਂ ਲਾਗੂ ਹੋਈਆਂ, ਅਸੀਂ ਸਹੀ ਲਾਗੂ ਕਰਾਂਗੇ। ਸਹੀ ਲਾਗੂ ਕਰਨ ਦਾ ਮਤਲਬ ਤੁਹਾਡੇ ਨੂੰ ਅਸੀਂ ਵੱਧ ਲੋਕਾਂ ਦੀ ਲੁੱਟ ਕਰਕੇ ਉਹਨਾਂ ਕਾਰਪੋਰੇਟਾਂ ਦੀ ਸੇਵਾ ਕਰਾਂਗੇ। ਆਹ ਬੋਲਦੇ ਇੱਕ ਦੂਜੇ ਪ੍ਰਤੀ, ਫਿਰ ਭਾਈ ਕੀ ਆਸ ਰੱਖੀ ਇਹਨਾਂ ਤੋਂ? ਇਸ ਕਰਕੇ ਭਰਾਵੋ ਅਪੀਲ ਆ, ਬੇਨਤੀ ਹੈ ਕਿ ਜਿਵੇਂ ਤੁਸੀਂ ਅੱਜ ਨਿਭਾਈ ਹੈ, ਛੱਬੀ ਨੂੰ ਇਹਨੂੰ ਐਸ ਇਕੱਠ ਨੂੰ ਪੰਜ ਗੁਣਾ ਕਰਨਾ ਤੇ ਭੈਣਾਂ ਵਾਲਾ ਦਸ ਗੁਣਾ ਕਰਨਾ, ਕਿਉਂਕਿ ਅੱਜ ਤਾਂ ਸਾਮੀਆਂ ਭੈਣਾਂ ਆਈਆਂ। ਫਿਰ ਇਹ ਗੱਲ ਜਾਊਗੀ ਦੁਨੀਆ 'ਚ ਕਿ ਪੰਜਾਬ ਦੇ ਲੋਕ ਆਏ ਨਹੀਂ ਵੀ ਦਿੱਲੀ ਘੋਲ ਵੇਲੇ ਜਾਗਦੇ ਸੀ, ਪੰਜਾਬ ਦੇ ਲੋਕ ਤਾਂ ਉਵੇਂ ਹੀ ਜਾਗਦੇ ਐ। ਉਦੋਂ ਗਾਹਾਂ ਗੱਲਾਂ ਕੀ, ਪਹਿਲਾਂ ਕੱਲੀਆਂ ਕੱਲੀਆਂ ਜਥੇਬੰਦੀਆਂ ਸੀ, ਇਹ ਤਾਂ ਹੁਣ ਅੱਡੋ ਅੱਡੀ ਤਬਕਿਆਂ ਦੀਆਂ ਜਥੇਬੰਦੀਆਂ ਇਕੱਠੀਆਂ ਹੋ ਗਈਆਂ। ਆ ਭਰਾਵੋ ਤੁਹਾਡੇ ਸਿਰ ਤੇ ਹੈ ਤੇ ਸਾਡਾ ਤੁਹਾਡੇ ਤੇ ਰੱਬ ਵਰਗਾ ਭਰੋਸਾ ਹੈ। ਨਹੀਂ ਅੱਗੇ ਆਮ ਆਪਾਂ ਬਾਰਾਂ ਸਾਲ ਸਟੇਜ ਚਲਾ ਕੇ ਗੀਤਾਂ ਵਾਲੀ ਇੱਕ ਕੁ ਵਜੇ ਬੁਲਾਰੇ ਬੁਲਾਉਣੇ ਆ ਤੇ ਜ਼ੋਰ ਹੁੰਦਾ ਵੀ ਤਿੰਨ ਕੁ ਵਜੇ ਨੂੰ ਸਮਾਪਤੀ ਕਰਦੇ, ਨਹੀਂ ਜਨਤਾ ਉੱਠ ਕੇ ਵਗ ਜੂ। ਤੇ ਸੱਚੀਓ ਹੀ ਕੁਛ ਬੰਦੇ ਬੱਸਾਂ 'ਚ ਜਾ ਕੇ ਦੂਜਿਆਂ ਨੂੰ ਫੋਨ ਕਰਨ ਲੱਗ ਜਾਂਦੇ ਐ। ਤੇ ਜੇ ਸਾਢੇ ਤਿੰਨ, ਤਿੰਨ ਤੋਂ ਸਾਢੇ ਤਿੰਨ, ਚਾਰ ਵੱਜ ਜਾਣ ਤੇ ਸੱਚੀ ਅੱਧਾ ਪੰਡਾਲ ਉੱਠ ਖੜਦਾ। ਆਹ ਹਾਲਤ ਹੈ। ਅੱਜ ਤੁਹਾਨੂੰ ਅਸੀਂ ਕਹਿ ਕੇ ਲਿਆਏ ਵੀ ਹਨੇਰਾ ਹੋ ਸਕਦਾ ਹੈ, ਬੈਠੇ ਹੋ ਜੱਚੇ, ਆਹ ਸਬੂਤ ਦੇਣ ਦਾ ਮਸਲਾ ਹੈ। ਉਹ ਭਾਈ ਜਿਹੜੇ ਬੱਸਾਂ 'ਚ ਜਾ ਵੜੇ, ਅੱਧੇ ਵਿੱਚ ਪੰਡਾਲ ਦੇ ਬੈਠੇ, ਮਾਰੀ ਜਾਓ ਫੋਨ, ਗੱਲ ਉਲਟ ਹੋ ਗਈ, ਜਾਓਗੇ ਉਹਦੇ ਜਦੋਂ ਸਮਾਪਤੀ ਹੋਊਗੀ, ਫਿਰ ਪੰਡਾਲ 'ਚ ਕਿਉਂ ਨਾ ਬੈਠੋ। ਗਰਮੀਆਂ ਸਿਰੇ ਦੀ ਕੋਈ ਰੌਲਾ ਨਹੀਂ। ਅੱਜ ਤਾਂ ਭਰਾਵੋ ਜਿਹੜੇ ਸਾਡੇ ਗੁਰੂ ਤੱਤੀਆਂ ਤਵੀਆਂ ਤੇ ਬੈਠੇ ਐ, ਅੱਜ ਤਾਂ ਅਸੀਂ ਉਹਦਾ ਸਬੂਤ ਦੇਣਾ ਸੀ। ਠੀਕ ਹੈ, ਇਹਨਾਂ ਨੂੰ ਲੱਗਿਆ ਬਾਹਲਾ ਮਹਿੰਗਾ ਪਊਗਾ, ਬਾਹਰਲੀਆਂ ਸਟੇਟਾਂ ਦੀ ਫੋਰਸ ਸੱਦੀ ਹੋਈ ਹੈ, ਪਤਾ ਨਹੀਂ ਕਿੱਥੇ ਭੇੜ ਹੋ ਜੇ। ਸੱਚਿਓ ਸੁਭਾਵਨਾ ਸੀ ਇਸ ਗੱਲ ਦੀ ਤੇ ਸਾਡੀ ਤਿਆਰੀ ਸੀ, ਸਾਰੇ ਜ਼ਿਲ੍ਹਿਆਂ ਨੂੰ ਸੱਦਾ ਸੀ ਕਿ ਗਿਆਰਾਂ ਵਜੇ ਇਕੱਠੇ ਹੋ, ਬਾਰਾਂ ਵਜੇ ਸਹੀ ਰੋਡਾਂ ਤੇ ਚੜਾਂਗੇ, ਜਿਹੜੀ ਮਰਜ਼ੀ ਫੋਰਸ ਖੜੀ ਹੋਵੇ ਫੋਰਸ ਨੂੰ ਧੱਕ ਕੇ ਜਾਵਾਂਗੇ, ਜੀਟੀ ਰੋਡ ਰੋਕਾਂਗੇ, ਕਿਉਂਕਿ ਅਸੀਂ ਤਾਂ ਪਟਿਆਲੇ ਆਉਣਾ ਹੈ। ਫਿਰ ਸਾਡਾ ਹੱਕ ਕਿੱਧਰ ਗਿਆ ਜੇ ਵੱਡੀ ਜਮਹੂਰੀਅਤ ਹੈ? ਇਹ ਜੋਕਾਂ ਨੂੰ ਹੱਕ ਹੈ ਵੀ ਜਿੱਥੇ ਮਰਜ਼ੀ ਬੋਲਣ, ਉਹਦੇ ਆਲੇ ਦਾਲੇ ਬਾੜ ਕਰਦੇ ਐ। ਆ ਜਿਹੜੇ ਪੁਲਿਸ ਵਾਲੇ ਭਰਾਵਾਂ ਦੀ ਬਾੜ ਕੀਤੀ ਹੋਈ ਹੈ, ਇਹਨਾਂ ਨਾਲ ਇਨਸਾਫ ਹੁੰਦਾ ਕਿਤੇ? ਚੌਵੀ ਘੰਟੇ ਦੀ ਡਿਊਟੀ ਹੈ, ਤਨਖਾਹ ਅੱਠ ਘੰਟਿਆਂ ਦੀ ਹੈ, ਜਦੋਂ ਮਰਜ਼ੀ ਹੱਕ ਮਾਰ ਦਿੰਦੇ ਆ। ਤਿੰਨ ਦਿਨਾਂ ਦੇ ਖੜਾਏ ਹੋਏ ਐ ਸੜਕਾਂ ਤੇ, ਹੁਣ ਤਾਂ ਜਹਾਜ਼ ਰਾਹੀਂ ਆਉਣਾ ਹੈ। ਸੜਕਾਂ ਤੇ ਕਾਹਦੇ ਵਾਸਤੇ ਖੜਾਏ ਸੀ ਇੰਨੇ ਦਿਨ ਪਹਿਲਾਂ? ਪੰਜਾਬ ਦੇ ਮੁੱਖ ਮੰਤਰੀ ਨੇ ਬਠਿੰਡੇ ਜਾਣਾ ਹੈ, ਜਾਣਾ ਜਹਾਜ਼ ਤੇ ਹੈ, ਤੇ ਪੁਲਿਸ ਵਾਲੇ ਸੜਕਾਂ ਤੇ ਡਾਂਗ ਫੜਾ ਕੇ ਖੜਾਏ ਹੁੰਦੇ ਐ। ਕਿਉਂ ਖੜਾਉਂਦੇ ਐ? ਦੇਖਦੇ ਆ ਵੀ ਕੋਈ ਇਹਨਾਂ 'ਚ ਬਾਗੀ ਤਾਂ ਨਹੀਂ ਹੋ ਰਿਹਾ, ਸਾਡਾ ਹੁਕਮ ਮੰਨਦੇ ਆ ਪੁਲਿਸ ਵਾਲੇ, ਚੈੱਕ ਕਰਦੇ ਆ ਲਗਾਤਾਰ ਇਹਨਾਂ ਭਰਾਵਾਂ ਨੂੰ ਜਿਹੜੇ ਤੁਹਾਡੇ ਹੀ ਧੂ ਧੀ ਪੁੱਤ ਹੈ। ਠੀਕ ਆ, ਪੇਟ ਦਾ ਮਸਲਾ ਨੂੰ ਕਰਨਾ ਪੈਣਾ ਸਾਰਾ ਕੁਝ, ਪਰ ਜਦੋਂ ਤੁਸੀਂ ਇਕੱਠੇ ਹੋ ਗਏ ਉਦੋਂ ਉਹਨਾਂ ਦੇ ਪੇਟ ਦਾ ਮਸਲਾ ਤਾਂ ਆਪਾਂ ਹੱਲ ਕਰ ਲਾਂਗੇ, ਫਿਰ ਉਧਰ ਨਹੀਂ ਖੜਦੇ, ਉਹ ਤੁਹਾਡੇ ਨਾਲ ਖੜੇ ਹੋਣਗੇ। ਉਦੋਂ ਭਰਾਵੋ ਆ ਜਿਹੜਾ ਗਲਾਫ ਹੈ ਇਸ ਪ੍ਰਬੰਧ ਦਾ ਸੜਿਆ ਗਲਿਆ, ਇਹਨੂੰ ਪਾਸੇ ਕਰਾਂਗੇ। ਉਦੋਂ ਪੁੱਗਤ ਹੋਊਗੀ ਸਾਡੀ, ਜਿਹੜੀ ਅਸੀਂ ਕਹਿੰਦੇ ਹਾਂ ਕਿਸਾਨਾਂ ਮਜ਼ਦੂਰਾਂ ਦੀ ਪੁੱਗਤ ਬਣਾਉਣੀ ਹੈ, ਉੱਥੋਂ ਤੱਕ ਜਾਣਾ ਹੈ। ਕਿਸੇ ਬੰਦੇ ਦੀ ਗੱਲ ਨਹੀਂ, ਲਹਿਰ ਦੀ ਗੱਲ ਹੈ। ਜੇ ਕੋਈ ਮੈਨੂੰ ਕਹੇ ਕਿੰਨਾ ਕੁ ਚਿਰ ਜਾਊਂਗਾ, ਜਾ ਵੜੇਗਾ ਉੱਥੇ?
ਮੇਰਾ ਥੋੜਾ ਅੱਗਾ ਪਿੱਛਾ ਲੰਘ ਗਿਆ ਬਹੁਤ, ਪਰ ਲਹਿਰ ਤਾਂ ਦਿਨੋਂ ਦਿਨ ਚੜ੍ਹਾਈ 'ਚ ਹੀ ਜਾਂਦੀ ਹੁੰਦੀ ਹੈ। ਜੇ ਬਹੁਤ ਵੱਡਾ ਜ਼ਬਰ ਵੀ ਕਰਦੇ ਸਰਕਾਰ, ਉਹ ਵਕਤੀ ਹੁੰਦਾ ਹੈ, ਉਦੋਂ ਹੋਰ ਵੱਧ ਜ਼ੋਰ ਨਾਲ ਉੱਠਦੀ ਹੈ। ਕਸ਼ਮੀਰ ਤੇ ਕਿੱਡਾ ਵੱਡਾ ਜ਼ਬਰ ਕਰਿਆ ਉਹ, ਫਿਰ ਭਾਈ ਇਹ ਹਾਕਮਾਂ ਨੇ ਐਡਾ ਵੱਡਾ ਲੋਕਾਂ ਦਾ ਭਲਾ ਕਰਤਾ ਸੀ, ਉੱਥੇ ਕੈਂਡੀਡੇਟ ਹੀ ਨਹੀਂ ਖੜੇ ਕਰੇ ਇਹਨਾਂ ਨੇ, ਕੋਈ ਕੈਂਡੀਡੇਟ ਨਹੀਂ ਕਸ਼ਮੀਰ 'ਚ ਖੜਾ ਕਰਿਆ, ਤੇ ਨਾਗਾਲੈਂਡ 'ਚ ਅੱਠ ਜ਼ਿਲ੍ਹਿਆਂ 'ਚ ਕੋਈ ਵੋਟ ਹੀ ਨਹੀਂ ਪਈ। ਆਹ ਹਾਲਤ ਬਣ ਰਹੀ ਹੈ ਹਿੰਦੁਸਤਾਨ ਦੀ। ਭਰਾਵੋ, ਤੁਹਾਡੇ ਪੱਖ ਦਾ ਸਮਾਂ ਆ ਰਿਹਾ ਹੈ। ਇਹ ਪੰਜਾਬ ਪੱਧਰ ਦੀ ਜਥੇਬੰਦੀ ਨਹੀਂ, ਜੇ ਭਾਰਤੀ ਕਿਸਾਨ ਇਹਦਾ ਧਰਿਆ ਹੈ, Bharti kisan union ekta ugrahan, ਇਹਦਾ ਮਤਲਬ ਭਾਰਤ ਦੀ ਜਥੇਬੰਦੀ ਬਣਾਉਣੀ ਹੈ। ਤੇ ਭਾਰਤ ਦੀ ਜਥੇਬੰਦੀ ਬਣਨੀ ਸ਼ੁਰੂ ਹੋਈ ਹੈ, ਕਿੰਨੀਆਂ ਸਟੇਟਾਂ ਚੋਂ ਹਾਕਾਂ ਵੱਜਣ ਲੱਗ ਗਈਆਂ ਆਪਾਂ ਨੂੰ, ਕੁਝ ਸਟੇਟਾਂ 'ਚ ਬਣਾ ਵੀ ਲਈ ਹੈ, ਪਰ ਕਿਉਂਕਿ ਇਸ ਯੋਗਤਾ ਵਾਲੇ ਭਰਾਵੋ ਸੈਂਕੜੇ ਲੀਡਰ ਚਾਹੀਦੇ ਜਿਹੀ ਸਾਡੀ ਸੂਬਾ ਕਮੇਟੀ ਹੋਣਾ ਹੈ। ਇਹ ਤੁਸੀਂ ਬਣਨੀਆਂ ਜ਼ਿੰਮੇਵਾਰੀਆਂ ਤੁਸੀਂ ਚੱਕਣੀਆਂ। ਆਓ ਇਹ ਜ਼ਿੰਮੇਵਾਰੀਆਂ ਚੱਕਿਓ, ਛੇਤੀ ਭਾਰਤ ਪੱਧਰ ਦੀ ਜਥੇਬੰਦੀ ਬਣੂਗੀ। ਇਹਦੇ ਨਾਲ ਹੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਭਰਾਵੋ, ਬਹੁਤ ਜ਼ਿਆਦਾ ਬੈਠੇ ਹੋ, ਜਣੀ ਸਵੇਰੇ ਬਾਰਾਂ ਵਜੇ ਦਾ ਮੈਂ ਦੇਖਣ ਲੱਗਿਆ, ਜਿਹੜੀਆਂ ਭੈਣਾਂ ਇੱਥੇ ਬੈਠੀਆਂ ਨੇ ਇੱਥੇ ਹੀ ਬੈਠੀਆਂ ਨੇ। ਇਹੀ ਗੱਲ ਉਹਨਾਂ ਹਾਕਮਾਂ ਨੂੰ ਰੜਕਦੀ ਆ ਤੁਹਾਡੀ, ਆਹੀ ਜਾਬਤਾ ਜਿਹੜਾ ਇਹਦੀਆਂ ਗੱਲਾਂ ਹੁੰਦੀਆਂ ਨੇ। ਇਸ ਕਰਕੇ ਸਲਾਮ ਆ ਤੁਹਾਨੂੰ। ਜਿਹੜੀ ਗੱਲ ਪ੍ਰਧਾਨ ਜੀ ਕਹਿ ਕੇ ਗਏ ਨੇ ਵੀ ਦਸ ਗੁਣਾ, ਜਣੀ ਸੱਬੀ ਵਾਲੀ ਰੈਲੀ 'ਚ ਇੱਕ ਇੱਕ ਭੈਣ ਦਸ ਦਸ ਨੂੰ ਲੈ ਕੇ ਆਵੇ। ਇਸ ਕਰਕੇ ਇਹ ਬੇਨਤੀ ਆ ਸਾਰੇ ਭਰਾਵਾਂ ਨੂੰ ਕਿ ਹੁਣ ਆਪਣੇ ਸੂਬੇ ਦੇ ਪ੍ਰਧਾਨ ਜੋਗਿੰਦਰ ਸਿੰਘ ਜੀ ਉਗਰਾਹਾਂ, ਉਹਨਾਂ ਨੇ ਬੋਲਣਾ। ਉਧਰੋਂ ਮੋਦੀ ਵਾਲਾ ਨਿਬੜ ਗਿਆ ਕੰਮ, ਉਹ ਬੋਲ ਗਿਆ। ਆਹ ਤੁਹਾਡਾ ਰੋਹ ਆ ਜਿਹੜਾ ਤੁਹਾਡਾ ਸੇਕ ਆ, ਇਹ ਜਾ ਰਿਹਾ ਪੂਰੀ ਦੁਨੀਆ ਦੇ ਵਿੱਚ। ਲੋਕ ਏਕਤਾ ਜਿੰਦਾਬਾਦ।